ਦੋ ਦੋਸਤ ਗੁਰਵਿੰਦਰ ਤੇ ਜਗਤਾਰ ਦੀ ਯਾਰੀ ਦੀ ਐਸੀ ਕਹਾਣੀ ਜਿਹਦੀਆਂ ਲੋਕ ਗੱਲਾਂ ਕਰਦੇ ਸੀ ਤੇ ਗੁਰਵਿੰਦਰ ਦੀ ਮੌਤ ਦੇ ਬਾਅਦ ਇਹ ਜੋੜੀ ਸਦਾ ਲਈ ਟੁੱਟ ਜਾਂਦੀ ਹੈ। ਜਗਤਾਰ ਹਜੇ ਆਪਣੇ ਆਪ ਨੂੰ ਸੰਭਾਲ ਹੀ ਰਿਹਾ ਸੀ ਕਿ ਛੇ ਕੁ ਮਹੀਨਿਆਂ ਬਾਅਦ ਉਹਦੇ ਆਪਣੇ ਪਰਿਵਾਰ ਦੀ ਇੱਕ ਸੜਕ ਹਾਦਸੇ 'ਚ ਮੌਤ ਹੋ ਜਾਂਦੀ ਹੈ। ਦੋ ਕੁ ਮਹੀਨਿਆਂ ਬਾਅਦ ਜਗਤਾਰ ਆਪਣੀ ਭਰਜਾਈ ਯਾਨੀ ਗੁਰਵਿੰਦਰ ਦੀ ਘਰਵਾਲੀ ਨਾਲ ਵਿਆਹ ਕਰਾਉਂਦਾ। ਇਹਨਾਂ ਦਾ ਇਹ ਵਿਆਹ ਤੇ ਜਗਤਾਰ ਦੇ ਪਰਿਵਾਰ ਦੀ ਸੜਕ ਹਾਦਸੇ 'ਚ ਹੋਈ ਮੌਤ ਦੋਵੇਂ ਸਵਾਲ ਬਣ ਕੇ ਖੜੇ ਹੋ ਜਾਂਦੇ ਆ। ਜਦੋਂ ਜਾਂਚ ਹੁੰਦੀ ਹੈ ਤਾਂ ਇੱਕ ਅਜਿਹੀ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਸਾਰਿਆਂ ਦੇ ਰੌਂਗਟੇ ਖੜੇ ਹੋ ਜਾਂਦੇ ਆ। ਕੀ ਸੀ ਸਾਰੀ ਪਿੱਛੇ ਦੀ ਕਹਾਣੀ, ਇਸ ਕਹਾਣੀ ਬਾਰੇ ਅੱਜ ਗੱਲਬਾਤ ਕਰਾਂਗੇ। ਗੁਰਵਿੰਦਰ ਇੱਕ ਗਰੀਬ ਪਰਿਵਾਰ ਦਾ ਮੁੰਡਾ ਸੀ। ਬਚਪਨ 'ਚ ਹੀ ਉਹਦੇ ਪਿਓ ਦੀ ਮੌਤ ਹੋ ਗਈ। ਜਿਵੇਂ ਤਿਵੇਂ ਗਰੀਬੀ ਮਾਰਾ ਰੁਲ ਖੁਲ ਕੇ ਉਹ ਜਵਾਨ ਹੋਇਆ। ਪੜ੍ਹਾਈ 'ਚ ਚੰਗਾ ਸੀ ਤਾਂ ਉਹਨੇ ਅੱਗੇ ਕਾਲਜ 'ਚ ਦਾਖਲਾ ਲਿਆ। ਕਾਲਜ 'ਚ ਉਹਨੂੰ ਇੱਕ ਮੁੰਡਾ ਮਿਲਿਆ, ਉਹਦੀ ਕਲਾਸ ਦਾ ਹੀ ਸੀਗਾ, ਜਗਤਾਰ, ਜਿਹੜਾ ਬੜੇ ਵੱਡੇ ਘਰ ਦਾ ਮੁੰਡਾ ਸੀ।
ਅੱਛਾ।
ਖੁੱਲੀ ਜ਼ਮੀਨ ਜਾਇਦਾਦ ਸੀ ਉਹਨਾਂ ਦੇ ਕੋਲੇ, ਪਰ ਨਿੱਘਾ ਬਹੁਤ ਸੀ, ਉਹ ਸਾਊ ਬਹੁਤ ਸੀ। ਦੂਜੇ ਪਾਸੇ ਜਿਹੜਾ ਗੁਰਵਿੰਦਰ ਹੈ, ਇਹ ਵੀ ਬੜੇ ਨਿੱਘੇ ਸੁਭਾਅ ਦਾ ਸੀ। ਤਾਂ ਥੋੜੇ ਦਿਨਾਂ ਬਾਅਦ ਹੀ ਇਹਨਾਂ ਦੋਵਾਂ 'ਚ ਦੋਸਤੀ ਹੋ ਗਈ।
ਹੂੰ।
ਗੁਰਵਿੰਦਰ ਤੇ ਜਗਤਾਰ ਦੋਵੇਂ ਜਣੇ ਲਾਗਲੇ ਪਿੰਡਾਂ ਦੇ ਹੀ ਸੀਗੇ। ਜਦੋਂ ਕਾਲਜ ਸ਼ੁਰੂ ਸ਼ੁਰੂ ਹੋਇਆ ਤਾਂ ਦੋਵੇਂ ਜਣਿਆਂ ਨੇ ਬੱਸ ਤੇ ਆਉਣਾ, ਇੱਕੋ ਬੱਸ ਤੇ ਆਉਂਦੇ, ਇੱਕੋ ਟਾਈਮ ਤੇ ਉਹ ਕਾਲਜ 'ਚ ਪੜ੍ਹਦੇ, ਇੱਕੋ ਟਾਈਮ ਤੇ ਉਹ ਛੁੱਟੀ ਕਰਕੇ ਘਰਾਂ ਨੂੰ ਮੁੜਦੇ। ਜੇ ਕਿਤੇ ਗੁਰਵਿੰਦਰ ਨੇ ਸਕੂਲ ਨਾ ਆਉਣਾ ਤਾਂ ਜਗਤਾਰ ਨੇ ਵੀ ਛੁੱਟੀ ਮਾਰ ਲੈਣੀ, ਜੇ ਜਗਤਾਰ ਨੇ ਛੁੱਟੀ ਮਾਰਨੀ ਤਾਂ ਗੁਰਵਿੰਦਰ ਵੀ ਗੈਰ ਹਾਜ਼ਰ ਹੁੰਦਾ। ਉਹਨਾਂ ਦੋਵਾਂ ਦਾ ਇਹ ਕਹਿਣਾ ਸੀ ਵੀ ਸਾਡਾ ਇੱਕ ਦੂਜੇ ਬਿਨਾਂ ਜੀਅ ਨਹੀਂ ਲੱਗਦਾ ਕਾਲਜ 'ਚ। ਸਾਰਾ ਕਾਲਜ ਉਹਨਾਂ ਦੀ ਯਾਰੀ ਦੀਆਂ ਮਿਸਾਲਾਂ ਦਿੰਦਾ ਹੁੰਦਾ ਵੀ ਯਾਰੀ ਹੋਵੇ ਤਾਂ ਇਹੋ ਜਿਹੀ ਹੋਵੇ।
ਅੱਛਾ।
ਹੌਲੀ ਹੌਲੀ ਜਗਤਾਰ ਕਿਉਂਕਿ ਵੱਡੇ ਘਰ ਦਾ ਸੀ ਤਾਂ ਉਹਨੇ ਗੱਡੀ ਲੈ ਕੇ ਆਉਣੀ ਸ਼ੁਰੂ ਕਰਤੀ ਕਾਲਜ। ਤਾਂ ਉਹ ਗੁਰਵਿੰਦਰ ਨੂੰ ਵੀ ਗੱਡੀ 'ਚ ਨਾਲ ਹੀ ਲੈ ਕੇ ਆਉਂਦਾ, ਕਿਉਂਕਿ ਗੁਰਵਿੰਦਰ ਇੱਕ ਮੱਧਵਰਗੀ ਪਰਿਵਾਰ ਦਾ ਸੀ, ਸਿਰ ਤੇ ਬਾਪ ਦਾ ਸਾਇਆ ਨਹੀਂ ਸੀ। ਤਾਂ ਜਗਤਾਰ ਜਦੋਂ ਕਿਤੇ ਆਪ ਸ਼ਾਪਿੰਗ ਕਰਦਾ, ਕੱਪੜਾ ਲੀੜਾ ਲੈਂਦਾ, ਉਹਨੂੰ ਵੀ ਉਹੋ ਜਿਹਾ ਕੱਪੜਾ ਲੀੜਾ ਦਵਾਉਂਦਾ ਉਹ।
ਅੱਛਾ।
ਕਾਲਜ ਆਉਂਦੇ ਤਾਂ ਕਿਸੇ ਨੂੰ ਇਹ ਪਤਾ ਨਹੀਂ ਸੀ ਲੱਗਦਾ ਵੀ ਗੁਰਵਿੰਦਰ ਇੱਕ ਮੱਧਵਰਗੀ ਪਰਿਵਾਰ ਦਾ ਮੁੰਡਾ ਹੈ, ਕਿਉਂਕਿ ਜਗਤਾਰ ਜਿਹੋ ਜਿਹਾ ਘਰੋਂ ਆਪ ਬਣ ਕੇ ਆਉਂਦਾ, ਸੂਟ ਬੂਟ ਪਾ ਕੇ, ਵਧੀਆ ਟੌਰ ਸ਼ਕੀਨੀ ਲਾ ਕੇ, ਉਵੇਂ ਉਹ ਗੁਰਵਿੰਦਰ ਨੂੰ ਤਿਆਰ ਕਰਕੇ ਲੈ ਕੇ ਆਉਂਦਾ। ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਵੱਖਰੀ ਮਿਸਾਲ ਸੀ ਉਹਨਾਂ ਦੀ ਯਾਰੀ ਦੀ ਉਸ ਕਾਲਜ 'ਚ। ਜਗਤਾਰ ਦੇ ਹੁੰਦਿਆਂ ਗੁਰਵਿੰਦਰ ਨੂੰ ਵੀ ਘਰ ਦੀ ਗਰੀਬੀ ਜਿਵੇਂ ਭੁੱਲ ਹੀ ਗਈ ਸੀ।
ਅੱਛਾ।
ਥੋੜੇ ਬਹੁਤੇ ਪੈਸੇ ਦੀ ਲੋੜ ਹੋਣੀ ਤਾਂ ਜਗਤਾਰ ਨੇ ਆਪ ਹੀ ਦੇ ਦੇਣੇ। ਹਰ ਇੱਕ ਦੁੱਖ ਸੁੱਖ 'ਚ ਜਗਤਾਰ ਗੁਰਵਿੰਦਰ ਦੇ ਨਾਲ ਖੜਦਾ। ਸਮਾਂ ਵਧੀਆ ਲੰਘ ਰਿਹਾ ਸੀ। ਗੁਰਵਿੰਦਰ ਨੂੰ ਇਹ ਲੱਗ ਰਿਹਾ ਸੀ ਵੀ ਜਿਵੇਂ ਮੇਰੇ ਤਾਂ ਦਿਨ ਹੀ ਫਿਰ ਗਏ, ਜਗਤਾਰ ਮੇਰੇ ਲਈ ਕੋਈ ਰੱਬ ਬਣ ਕੇ ਬੌੜਿਆ, ਮੇਰੀ ਫੀਸ ਵੀ ਆਪ ਹੀ ਭਰ ਦਿੰਦਾ ਹੈ, ਕੱਪੜੇ ਲੀੜੇ ਦਾ ਖਰਚਾ ਵੀ ਉਹਨੇ ਚੱਕ ਲਿਆ ਮੇਰਾ, ਤੇ ਬਦਲੇ 'ਚ ਮੈਥੋਂ ਕੁਝ ਮੰਗਦਾ ਵੀ ਨਹੀਂ। ਉਹ ਸੋਚਦਾ ਵੀ ਯਾਰੀ ਹੋਵੇ ਤਾਂ ਇਹੋ ਜਿਹੀ ਹੋਵੇ। ਉਹ ਕਦੇ-ਕਦੇ ਮਾਣ ਮਹਿਸੂਸ ਕਰਦਾ ਵੀ ਮੇਰਾ ਯਾਰ ਇਹੋ ਜਿਹਾ ਵੀ ਜਿਹੜਾ ਮੈਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਥੋੜਾ ਸਮਾਂ ਬੀਤਿਆ ਤਾਂ ਇੱਕ ਦਿਨ ਗੁਰਵਿੰਦਰ ਦੀ ਮਾਂ ਦੀ ਵੀ ਮੌਤ ਹੋ ਗਈ। ਉਹਦੇ ਤੇ ਜਿਵੇਂ ਦੁੱਖਾਂ ਦਾ ਪਹਾੜ ਟੁੱਟ ਗਿਆ। ਹੁਣ ਉਹ ਘਰ 'ਚ ਇਕੱਲਾ ਰਹਿ ਗਿਆ ਤਾਂ ਜਗਤਾਰ ਉਹਦੇ ਨਾਲ ਇਸ ਸਮੇਂ ਵੀ ਕੰਧ ਵਾਂਗੂ ਖੜ ਗਿਆ। ਕਿੰਨੇ ਦਿਨ ਉਹ ਆਪਣੇ ਘਰੇ ਵਾਪਸ ਹੀ ਨਹੀਂ ਗਿਆ, ਕਿਉਂਕਿ ਉਹਨੂੰ ਪਤਾ ਸੀ ਵੀ ਇਸ ਵਕਤ ਮੇਰੇ ਯਾਰ ਨੂੰ ਮੇਰੀ ਸਭ ਤੋਂ ਵੱਧ ਲੋੜ ਆ। ਜਿਵੇਂ ਸ਼ਾਇਦ ਉਹਦੀ ਮਾਂ ਪਿਆਰ ਕਰਦੀ ਸੀ ਤਾਂ ਜਗਤਾਰ ਨੇ ਵੀ ਉਹਨੂੰ ਉਵੇਂ ਸੰਭਾਲਿਆ, ਉਵੇਂ ਪਿਆਰ ਕਰਿਆ। ਮਾਂ ਪਿਓ ਦਾ ਦੁੱਖ ਛੋਟਾ ਨਹੀਂ ਹੁੰਦਾ, ਪਰ ਜਗਤਾਰ ਦੇ ਹੁੰਦਿਆਂ ਗੁਰਵਿੰਦਰ ਨੂੰ ਆਪਣੀ ਮਾਂ ਵੀ ਭੁੱਲਣ ਲੱਗ ਗਈ ਸੀ।
ਅੱਛਾ।
ਇਸ ਕਦਰ ਪਿਆਰ ਸੀ ਦੋਨਾਂ 'ਚ। ਜਗਤਾਰ ਨੇ ਜਿੱਥੇ ਉਹਨੂੰ ਇੱਕ ਭਾਵਨਾਤਮਿਕ ਤੌਰ ਤੇ ਸੰਭਾਲਿਆ, ਜਦੋਂ ਹਮਦਰਦੀ ਦੀ ਲੋੜ ਸੀ ਹਮਦਰਦੀ ਵੀ ਦਿੱਤੀ, ਪਰ ਉਹਨੇ ਉਸ ਸਮੇਂ ਉਹਨੂੰ ਆਰਥਿਕ ਪੱਖੋਂ ਵੀ ਸਾਥ ਦਿੱਤਾ। ਇਹਨਾਂ ਸਮੇਂ ਦੌਰਾਨ ਜ਼ਿਆਦਾਤਰ ਜਗਤਾਰ ਗੁਰਵਿੰਦਰ ਨੂੰ ਆਪਣੇ ਘਰੇ ਹੀ ਰੱਖਦਾ। ਉਹਨੂੰ ਇਹ ਹੁੰਦਾ ਸੀ ਵੀ ਮੈਂ ਇਹਨੂੰ ਇਕੱਲਾ ਛੱਡੂੰਗਾ, ਇਹਨੇ ਫੇਰ ਮਾਂ ਦੇ ਦੁੱਖ 'ਚ ਚਲੇ ਜਾਣਾ, ਇਹਨੇ ਫੇਰ ਇਕੱਲੇ ਨੇ ਬੈਠੇ ਨੇ ਰੋਈ ਜਾਣਾ।
ਹਾਂ।
ਜਦੋਂ ਘਰ 'ਚ ਹੈ ਹੀ ਨਹੀਂ, ਰੋਟੀ ਟੁੱਕ ਵੀ ਕੌਣ ਬਣਾਉਂਦਾ, ਤਾਂ ਉਹ ਆਪਣੇ ਨਾਲ ਹੀ ਰੱਖਦਾ ਉਹਨੂੰ।
ਅੱਛਾ।
ਉਹਨੂੰ ਕਹਿੰਦਾ ਵੀ ਤੂੰ ਇੱਥੇ ਹੀ ਰਹਿ। ਗੁਰਵਿੰਦਰ ਕੋਲ ਥੋੜ੍ਹਾ ਜ਼ਮੀਨ ਦਾ ਟੋਟਾ ਸੀ, ਤਾਂ ਕਦੇ-ਕਦੇ ਉਹ ਪਿੰਡ ਗੇੜਾ ਮਾਰਦਾ, ਆਪਣੀ ਜ਼ਮੀਨ ਦੇਖਦਾ, ਖੇਤੀਬਾੜੀ ਦੇਖਦਾ। ਸਮਾਂ ਲੰਘਦਾ ਗਿਆ ਤਾਂ ਦੋਵਾਂ ਜਣਿਆਂ ਦੀ ਕਾਲਜ ਦੀ ਪੜ੍ਹਾਈ ਵੀ ਪੂਰੀ ਹੋ ਗਈ। ਜਗਤਾਰ ਦੀ ਮਾਂ ਨੂੰ ਗੁਰਵਿੰਦਰ ਆਪਣੀ ਮਾਂ ਹੀ ਸਮਝਦਾ। ਹੁਣ ਕਿਉਂਕਿ ਕਾਲਜ ਖਤਮ ਹੋ ਗਿਆ ਸੀ ਤਾਂ ਗੁਰਵਿੰਦਰ ਨੇ ਨਾਲ-ਨਾਲ ਖੇਤੀ ਵੀ ਸੰਭਾਲੀ ਤੇ ਕਿਤੇ ਜੌਬ ਲਈ ਵੀ ਅਪਲਾਈ ਕਰਿਆ। ਪੜ੍ਹਾਈ 'ਚ ਜਿਵੇਂ ਚੰਗਾ ਸੀ ਮੈਂ ਪਹਿਲਾਂ ਦੱਸਿਆ, ਤਾਂ ਉਹਨੇ ਜੌਬ ਕਰਨੀ ਸ਼ੁਰੂ ਕਰਤੀ। ਤੇ ਦੂਜੇ ਪਾਸੇ ਜਗਤਾਰ ਆਰਥਿਕ ਪੱਖੋਂ ਵਧੀਆ ਸੀਗਾ, ਮਜ਼ਬੂਤ ਸੀ, ਤਾਂ ਉਹਨੇ ਜੌਬ ਕਰਨੀ ਕੋਈ ਮੁਨਾਸਿਬ ਨਹੀਂ ਸਮਝੀ, ਜ਼ਰੂਰੀ ਨਹੀਂ ਸਮਝੀ।
ਹੂੰ।
ਭਾਵੇਂ ਗੁਰਵਿੰਦਰ ਆਪਣੀ ਜੌਬ 'ਤੇ ਜਾਂਦਾ ਸੀ, ਉਹ ਆਪਣੀ ਜੌਬ 'ਚ ਰੁੱਝ ਗਿਆ ਸੀ, ਪਰ ਜਗਤਾਰ ਵੇਲੇ ਕੁ ਵੇਲੇ ਉਹਦੇ ਕੋਲ ਗੇੜਾ ਮਾਰਦਾ। ਜਦੋਂ ਕਿਤੇ ਕੋਈ ਛੁੱਟੀ ਆਉਂਦੀ ਜਾਂ ਐਤਵਾਰ ਦਾ ਦਿਨ ਆਉਂਦਾ ਤਾਂ ਜਗਤਾਰ ਨੂੰ ਚਾਅ ਚੜ੍ਹ ਜਾਂਦਾ ਵੀ ਅੱਜ ਮੈਂ ਮੇਰੇ ਯਾਰ ਕੋਲ ਜਾਊਂਗਾ, ਦੋਵੇਂ ਜਾਣੇ ਘੁੰਮਾਂਗੇ, ਦੁੱਖ ਸੁੱਖ ਕਰਾਂਗੇ। ਤੇ ਦੂਜੇ ਪਾਸੇ ਗੁਰਵਿੰਦਰ ਨੂੰ ਵੀ ਚਾਅ ਚੜ੍ਹ ਜਾਂਦਾ ਛੁੱਟੀ ਦਾ, ਤਾਂ ਜਿਵੇਂ ਬੱਚੇ ਚਾਅ ਕਰਦੇ ਉਹ ਦੋਵੇਂ ਜਾਣੇ ਐਂ ਚਾਅ ਕਰਦੇ ਵੀ ਛੁੱਟੀ ਆਊਗੀ, ਦੋਵੇਂ ਜਾਣੇ ਇਕੱਠੇ ਭਰਾਵਾਂ ਵਾਂਗੂ ਬੈਠਾਂਗੇ, ਦੁੱਖ ਸੁੱਖ ਕਰਾਂਗੇ।
ਹੂੰ। ਹੂੰ। ਅੱਛਾ। ਹੂੰ।
ਦੋਵੇਂ ਜਣਿਆਂ ਦੀ ਵਿਆਹ ਦੀ ਉਮਰ ਸੀ ਤਾਂ ਜਗਤਾਰ ਵਾਸਤੇ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਕੋਈ ਬਹਾਨਾ ਵੀ ਨਹੀਂ ਸੀ ਕਿਉਂਕਿ ਨਾ ਉਹਨੇ ਨੌਕਰੀ ਲੈਣੀ ਸੀ, ਨਾ ਕੋਈ ਹੋਰ ਕੰਮ ਕਾਰ ਕਰਨਾ ਸੀ। ਤਾਂ ਜਗਤਾਰ ਦਾ ਵਿਆਹ ਤੈਅ ਹੋ ਗਿਆ। ਇੱਕ ਵਧੀਆ ਕੁੜੀ ਦੇਖੀ, ਉਹਨਾਂ ਵਰਗਾ ਹੀ ਤਕੜਾ ਪਰਿਵਾਰ ਸੀ, ਤਾਂ ਰਿਸ਼ਤਾ ਛੇਤੀ ਤੈਅ ਹੋ ਗਿਆ, ਛੇਤੀ ਵਿਆਹ ਵੀ ਹੋ ਗਿਆ।
ਅੱਛਾ। ਹੂੰ। ਹੂੰ। ਅੱਛਾ। ਹੂੰ।
ਤਾਂ ਜਗਤਾਰ ਨੇ ਥੋੜ੍ਹਾ ਜਿਹਾ ਗੁਰਵਿੰਦਰ ਵੱਲ ਆਉਣਾ ਜਾਣਾ ਘਟਾ ਤਾ, ਕਿਉਂਕਿ ਉਹ ਆਪਣੇ ਪਰਿਵਾਰਕ ਰੁਝੇਵਿਆਂ 'ਚ ਹੀ ਰੁੱਝ ਗਿਆ।
ਅੱਛਾ। ਬਿਲਕੁਲ।
ਪਰ ਉਹਨੂੰ ਗੁਰਵਿੰਦਰ ਨਹੀਂ ਸੀ ਵਿਸਰਿਆ। ਉਹ ਜਦੋਂ ਵੀ ਕਿਤੇ ਸਮਾਂ ਲੱਗਦਾ ਉਹ ਆਉਂਦਾ ਉਹਦੇ ਕੋਲੇ, ਅਤੇ ਜਿਵੇਂ ਪਹਿਲਾਂ ਵੀ ਉਹਦੀ ਆਰਥਿਕ ਤੌਰ 'ਤੇ ਮਦਦ ਕਰਦਾ ਸੀਗਾ, ਹੁਣ ਵੀ ਕਰਦਾ।
ਅੱਛਾ। ਅੱਛਾ।
ਅਤੇ ਉਹ ਨਾਲ ਨਾਲ ਇਹ ਵੀ ਕਹਿੰਦਾ ਵੀ ਹੁਣ ਭਾਈ ਦੇਖ ਮੇਰਾ ਵਿਆਹ ਹੋ ਗਿਆ, ਤੂੰ ਵੀ ਵਿਆਹ ਕਰਾ ਲੈ, ਤੇਰੀ ਵੀ ਉਮਰ ਆ, ਹੁਣ ਤੂੰ ਇਕੱਲਾ ਕਿੰਨਾ ਕੁ ਟਾਈਮ ਚੁੱਲ੍ਹਾ ਚੌਂਕਾ ਕਰੇਂਗਾ। ਤਾਂ ਗੁਰਵਿੰਦਰ ਦਾ ਇਹੀ ਜਵਾਬ ਹੋਣਾ ਵੀ ਥੋੜ੍ਹਾ ਜਿਹਾ ਹੋਰ ਸੈੱਟ ਹੋ ਜਾ, ਚਾਰ ਪੈਸੇ ਜੋੜ ਲਾਂ, ਮਕਾਨ ਦਾ ਵੀ ਕਰਨਾ ਆਪਾਂ ਕੁਛ, ਅਤੇ ਵੀ ਫਿਰ ਵਿਆਹ ਕਰਾਊਂਗਾ।
ਹੂੰ।
ਤਾਂ ਜਗਤਾਰ ਉਹਨੂੰ ਹੱਸਦਾ ਕਹਿੰਦਾ ਵੀ ਯਾਰ ਤੂੰ ਕੰਮ ਤਾਂ ਸ਼ੁਰੂ ਕਰ, ਮੈਂ ਤੈਨੂੰ ਮਦਦ ਦੇਊਂਗਾ ਜਿੰਨੇ ਦੀ ਚਾਹੀਦੀ, ਮੈਂ ਕਰੂੰਗਾ ਮਦਦ।
ਹਾਂ।
ਉਹ ਕਹਿੰਦਾ ਨਹੀਂ ਨਹੀਂ, ਤੇਰੇ ਅਹਿਸਾਨ ਪਹਿਲਾਂ ਹੀ ਬਹੁਤ ਨੇ ਮੇਰੇ 'ਤੇ, ਐਡਾ ਵੱਡਾ ਅਹਿਸਾਨ ਨਾ ਕਰ ਮੇਰੇ 'ਤੇ, ਵੀ ਮੈਂ ਕੁਛ ਆਪ ਵੀ ਕਰਨਾ ਚਾਹੁੰਦਾ। ਜਗਤਾਰ ਉਹਦੀ ਇਹ ਗੱਲ ਸੁਣ ਕੇ ਹੱਸ ਪੈਂਦਾ ਵੀ ਚੱਲ ਠੀਕ ਹੈ, ਜਿਵੇਂ ਤੈਨੂੰ ਠੀਕ ਲੱਗਦਾ, ਪਰ ਜਦੋਂ ਵੀ ਤੂੰ ਕੰਮ ਸ਼ੁਰੂ ਕਰਨਾ ਮਕਾਨ ਦਾ, ਘਰ ਦਾ, ਮੈਨੂੰ ਦੱਸੀ ਜ਼ਰੂਰ, ਮੈਂ ਤੈਨੂੰ ਪਹਿਲਾਂ ਪਿੱਠ ਨਹੀਂ ਦਿਖਾਈ, ਹੁਣ ਵੀ ਨਹੀਂ ਦਿਖਾਉਂਦਾ। ਉਹ ਕਹਿੰਦਾ ਮੇਰਾ ਘਰ ਵਸ ਗਿਆ, ਜੇ ਤੂੰ ਮੇਰੇ ਬਰਾਬਰ ਵਸੇਂਗਾ ਨਾ, ਸੀਨੇ ਤਾਂ ਮੇਰੇ ਤਾਂ ਠੰਡ ਪੈਣੀ ਹੈ।
ਅੱਛਾ।
ਹੌਲੀ ਹੌਲੀ ਗੁਰਵਿੰਦਰ ਨੇ ਮਿਹਨਤ ਕਰੀ, ਚਾਰ ਪੈਸੇ ਜੋੜੇ ਅਤੇ ਉਹਨੇ ਘਰ ਦਾ ਕੰਮ ਕਾਰ ਸ਼ੁਰੂ ਕਰਤਾ।
ਅੱਛਾ।
ਜਗਤਾਰ ਨੇ ਜਿਵੇਂ ਉਹਦੇ ਨਾਲ ਪਹਿਲਾਂ ਵਾਅਦਾ ਕਰਿਆ ਸੀ, ਉਹ ਉੱਥੇ ਹੀ ਰਿਹਾ। ਸਾਰਾ ਕੰਮਕਾਰ ਉਹਨੇ ਆਪਦੀ ਦੇਖ ਰੇਖ ਹੇਠ ਕਰਵਾਇਆ ਵੀ ਇੱਥੇ ਆਹ ਚਾਹੀਦਾ, ਇਸ ਡਾਇਰੈਕਸ਼ਨ 'ਚ, ਇਸ ਦਿਸ਼ਾ 'ਚ ਭਾਈ ਬਾਥਰੂਮ ਚਾਹੀਦਾ, ਆਹ ਡਰਾਇੰਗ ਰੂਮ ਬਣੂਗਾ, ਯਾਨੀ ਸਾਰਾ ਨਕਸ਼ਾ ਉਹਨੇ ਆਪ ਤਿਆਰ ਕਰਕੇ ਦਿੱਤਾ ਗੁਰਵਿੰਦਰ ਵਾਸਤੇ।
ਹੂੰ। ਅੱਛਾ।
ਜਦੋਂ ਹੁਣ ਘਰ ਵੀ ਬਣ ਗਿਆ ਤਾਂ ਜਗਤਾਰ ਨੇ ਫੇਰ ਕਹਿ ਲਿਆ ਵੀ ਹੁਣ ਤਾਂ ਘਰ ਵੀ ਬਣ ਗਿਆ, ਹੁਣ ਤਾਂ ਲੈ ਆ ਭਾਬੀ।
ਹੂੰ।
ਤਾਂ ਗੁਰਵਿੰਦਰ ਕਹਿੰਦਾ ਵੀ ਹੁਣ ਠੀਕ ਹੈ ਬਾਈ, ਹੁਣ ਆਪਣੀ ਕਬੀਲਦਾਰੀ ਠੀਕ ਆ, ਵੀ ਠੀਕ ਹੈ, ਹੁਣ ਆਪਾਂ ਨੂੰ ਲੋੜ ਆ। ਤਾਂ ਜਗਤਾਰ ਨੇ ਆਪਣੀ ਘਰ ਵਾਲੀ ਜਸਵੀਰ ਨੂੰ ਕਿਹਾ ਵੀ ਦੇਖ ਗੁਰਵਿੰਦਰ ਦਾ ਵੀ ਵਿਆਹ ਕਰ ਦਈਏ ਆਪਾਂ, ਵੀ ਮੇਰਾ ਯਾਰ ਹੈ, ਮੇਰੇ ਬਰਾਬਰ ਦਾ ਹੋ ਜੇ ਉਹ, ਆਪਣੇ ਜਵਾਕ ਵੀ ਹੋ ਗਏ, ਉਹਦਾ ਹਜੇ ਵਿਆਹ ਵੀ ਨਹੀਂ ਹੋਇਆ। ਉਹ ਵੀ ਬੜੀ ਨਿੱਘੇ ਸੁਭਾਅ ਦੀ ਔਰਤ ਸੀ। ਜਗਤਾਰ ਜਿਵੇਂ ਗੁਰਵਿੰਦਰ ਨੂੰ ਪਿਆਰ ਕਰਦਾ ਸੀ ਤਾਂ ਉਹ ਵੀ ਉਹਦਾ ਉਨਾ ਹੀ ਆਦਰ ਮਾਣ ਕਰਦੀ ਸੀ ਅਤੇ ਉਹ ਉਹਨੂੰ ਕਹਿੰਦੀ ਵੀ ਭਰਾ ਸੀ ਗੁਰਵਿੰਦਰ ਨੂੰ।
ਅੱਛਾ।
ਦੋਵਾਂ 'ਚ ਭਰਾ ਭੈਣ ਵਾਲਾ ਰਿਸ਼ਤਾ ਸੀਗਾ, ਜਾਣੀ ਇੰਨੀ ਖਿੱਚ ਸੀਗੀ।
ਹੂੰ।
ਤਾਂ ਜਸਵੀਰ ਨੇ ਆਪਣੀ ਰਿਸ਼ਤੇਦਾਰੀ ਚੋਂ ਇੱਕ ਕੁੜੀ ਦੇਖੀ ਤੇ ਗੁਰਵਿੰਦਰ ਦਾ ਉਹਦੇ ਨਾਲ ਰਿਸ਼ਤਾ ਪੱਕਾ ਕਰਾਤਾ। ਕੁੜੀ ਬਹੁਤ ਸੋਹਣੀ ਸੁਨੱਖੀ ਸੀ, ਵਧੀਆ ਪਰਿਵਾਰ ਦੀ ਸੀ, ਇੱਜ਼ਤਦਾਰ ਪਰਿਵਾਰ ਸੀਗਾ।
ਹੂੰ।
ਉਹਨਾਂ ਦੋਵਾਂ ਜੀਆਂ ਨੇ, ਜਗਤਾਰ ਨੇ ਤੇ ਉਹਦੇ ਘਰ ਵਾਲੀ ਨੇ, ਸਾਰੇ ਕਾਰਜ ਆਪ ਮੂਹਰੇ ਹੋ ਕੇ ਕਰੇ।
ਅੱਛਾ।
ਜਗਤਾਰ ਨੇ ਆਪਣੀ ਘਰ ਵਾਲੀ ਨੂੰ ਸਮਝਾਇਆ ਵੀ ਦੇਖ, ਇਹਨੂੰ ਮਾਂ ਦੀ ਕਮੀ ਕਿਤੇ ਨਾ ਮਹਿਸੂਸ ਹੋਵੇ, ਆਪਾਂ ਇਹਦੇ ਸਾਰੇ ਕਾਰਜ ਵੱਧ ਚੜ੍ਹ ਕੇ ਕਰਨੇ ਨੇ।
ਅੱਛਾ।
ਵਿਆਹ ਦਾ ਸਮਾਂ ਆਇਆ ਤਾਂ ਗੁਰਵਿੰਦਰ ਨੇ ਮਨ ਭਰ ਲਿਆ।
ਹੂੰ।
ਸ਼ਾਇਦ ਉਹਨੂੰ ਇਸ ਵਕਤ ਆਪਣੇ ਮਾਂ ਪਿਓ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਪਰ ਗੁਰਵਿੰਦਰ ਨੂੰ ਜਗਤਾਰ ਦੀ ਮਾਂ ਨੇ ਬੁੱਕਲ 'ਚ ਲਿਆ, ਉਹਨੂੰ ਸੰਭਾਲਿਆ ਤੇ ਜਿਹੜੀ ਉਹਨੂੰ ਮਾਂ ਦੀ ਕਮੀ ਉਸ ਵਕਤ ਮਹਿਸੂਸ ਹੋ ਰਹੀ ਸੀ, ਉਹ ਕਮੀ ਉਸ ਮਾਂ ਨੇ ਪੂਰੀ ਕਰੀ।
ਅੱਛਾ।
ਵਿਆਹ ਹੋਇਆ ਤਾਂ ਗੁਰਵਿੰਦਰ ਦੇ ਘਰ ਵਾਲੀ ਸਰਬਜੀਤ ਬੜੀ ਸਚਿਆਰੀ ਔਰਤ ਸੀ।
ਹੂੰ।
ਉਹਨੇ ਸਾਰਾ ਘਰ ਸੰਭਾਲ ਲਿਆ। ਵੇਲੇ ਸਿਰ ਉਹਨੇ ਗੁਰਵਿੰਦਰ ਨੂੰ ਰੋਟੀ ਟੁੱਕ ਦੇਣਾ, ਉਹਨੂੰ ਜੌਬ ਤੇ ਭੇਜਣਾ ਤੇ ਪਿੱਛੋਂ ਸਾਰੇ ਘਰ ਦੇ ਕੰਮਕਾਰ ਕਰਨੇ। ਹੁਣ ਜਗਤਾਰ ਦੀ ਜਿਹੜੀ ਇੱਕ ਚਿੰਤਾ ਇਹ ਸੀਗੀ ਵੀ ਮੇਰਾ ਯਾਰ ਮੇਰੇ ਬਰਾਬਰ ਵਸੇ, ਉਹ ਵੀ ਚਿੰਤਾ ਦੂਰ ਹੋ ਗਈ। ਉਹ ਵੀ ਆਪਣੇ ਪਰਿਵਾਰ 'ਚ ਮਸ਼ਰੂਫ ਹੋ ਗਿਆ ਤੇ ਦੂਜੇ ਪਾਸੇ ਗੁਰਵਿੰਦਰ ਵੀ ਆਪਣੇ ਪਰਿਵਾਰ 'ਚ ਮਸ਼ਰੂਫ ਹੋ ਗਿਆ। ਆਉਣਾ ਜਾਣਾ ਥੋੜ੍ਹਾ ਜਿਹਾ ਘੱਟ ਗਿਆ, ਪਰ ਪਰਿਵਾਰਾਂ ਦੇ ਅੰਦਰ ਖਿੱਚ ਨਹੀਂ ਘਟੀ। ਉਹ ਦੁੱਖ ਸੁੱਖ 'ਚ ਆਉਂਦੇ ਜਾਂਦੇ, ਇੱਕ ਦੂਜੇ ਨਾਲ ਖੜ੍ਹਦੇ। ਜ਼ਿੰਦਗੀ ਵਧੀਆ ਬੀਤ ਰਹੀ ਸੀ। ਥੋੜ੍ਹਾ ਸਮਾਂ ਪਾ ਕੇ ਗੁਰਵਿੰਦਰ ਦੇ ਘਰ ਖੁਸ਼ੀਆਂ ਆਈਆਂ। ਉਹਦੇ ਘਰੇ ਇੱਕ ਧੀ ਪੈਦਾ ਹੋਈ।
ਅੱਛਾ।
ਪਰਿਵਾਰ ਨੂੰ ਬਹੁਤ ਚਾਅ ਚੜ੍ਹਿਆ। ਜਗਤਾਰ ਦਾ ਸਾਰਾ ਪਰਿਵਾਰ ਇਸ ਖੁਸ਼ੀ 'ਚ ਉਹਦੇ ਨਾਲ ਸ਼ਾਮਲ ਹੋਇਆ ਤੇ ਖਾਸ ਗੱਲ ਇਹ ਸੀ ਵੀ ਜਗਤਾਰ ਨੇ ਇਹ ਕਿਹਾ ਵੀ ਆਪਾਂ ਇਸ ਧੀ ਦੀ ਲੋਹੜੀ ਮਨਾਵਾਂਗੇ, ਤਾਂ ਗੁਰਵਿੰਦਰ ਨੇ ਮਨਾਈ ਵੀ।
ਹੂੰ। ਅੱਛਾ। ਅੱਛਾ।
ਗੁਰਵਿੰਦਰ ਨੂੰ ਇਹ ਲੱਗ ਰਿਹਾ ਸੀ ਵੀ ਮੇਰੇ ਹਿੱਸੇ ਸਾਰੀਆਂ ਖੁਸ਼ੀਆਂ ਆ ਗਈਆਂ। ਰੱਬ ਨੇ ਜਿੰਨਾ ਸ਼ਾਇਦ ਮੈਨੂੰ ਪਹਿਲਾਂ ਦੁੱਖ ਦਿੱਤਾ, ਤਸ਼ੱਦਦ ਦਿੱਤਾ, ਮੇਰੇ ਯਾਰ ਨੇ, ਉਹ ਤੋਂ ਬਾਅਦ ਮੇਰੇ ਘਰ ਵਾਲੀ ਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ।
ਮੈਨੂੰ ਲੱਗਦਾ ਵੀ ਜਿੰਨਾ ਸੰਪੂਰਨ ਅੱਜ ਮੈਂ, ਹੋਰ ਕੋਈ ਨਹੀਂ ਹੈ। ਉਹ ਰੱਬ ਦਾ ਦਿਨ ਰਾਤ ਸ਼ੁਕਰ ਕਰਦਾ। ਜਿੱਥੇ ਪਹਿਲਾਂ ਉਹ ਰੱਬ ਨੂੰ ਕੋਸਦਾ ਰਹਿੰਦਾ ਸੀ, ਉਹਦੀ ਮੌਜੂਦਗੀ ਨੂੰ ਕੋਸਦਾ ਰਹਿੰਦਾ ਸੀ, ਹੁਣ ਉਹ ਹਰ ਪਲ ਰੱਬ ਨੂੰ ਆਪਣੇ ਨਾਲ ਮਹਿਸੂਸ ਕਰਦਾ ਆਪਣੀ ਪਤਨੀ ਦੇ ਰੂਪ 'ਚ। ਪਰ ਸ਼ਾਇਦ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਇੱਕ ਦਿਨ ਸਵੇਰੇ ਗੁਰਵਿੰਦਰ ਆਪਣੀ ਡਿਊਟੀ ਵੱਲੋਂ ਨਿਕਲਦਾ ਤੇ ਇੱਕ ਸੜਕ ਹਾਦਸੇ 'ਚ ਉਹਦੀ ਮੌਤ ਹੋ ਜਾਂਦੀ ਹੈ।
ਓਹੋ!
ਜਦੋਂ ਹੀ ਇਹ ਗੱਲ ਜਗਤਾਰ ਕੋਲ ਪਹੁੰਚਦੀ ਹੈ ਤਾਂ ਉਹਦੇ ਭਾਅ ਦੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ। ਜਿਹੜੇ ਯਾਰ ਨੂੰ ਉਹ ਇਹ ਸਮਝਦਾ ਸੀ ਵੀ ਮੇਰੀ ਸੱਜੀ ਬਾਂਹ ਆ, ਅੱਜ ਉਹਦੀ ਉਹ ਬਾਂਹ ਟੁੱਟ ਗਈ ਸੀ। ਉਹਦੇ ਲਈ ਇਹ ਦੁੱਖ ਮੌਤ ਦੇ ਬਰਾਬਰ ਸੀ। ਦੂਜੇ ਪਾਸੇ ਗੁਰਵਿੰਦਰ ਦੀ ਪਤਨੀ ਦਾ ਰੋ ਰੋ ਬੁਰਾ ਹਾਲ ਸੀ। ਉਹ ਧਾਹਾਂ ਮਾਰਦੀ ਵੀ ਮੈਨੂੰ ਇਕੱਲੀ ਨੂੰ ਛੱਡ ਗਿਆ, ਮੈਨੂੰ ਵੀ ਨਾਲ ਹੀ ਲੈ ਜਾਂਦਾ।
ਹੂੰ।
ਤਾਂ ਜਗਤਾਰ ਤੋਂ ਇਹ ਦੁੱਖ ਦੇਖਿਆ ਨਹੀਂ ਸੀ ਜਾ ਰਿਹਾ। ਜਿਹੜੇ ਭਰਾਵਾਂ ਵਰਗੇ ਯਾਰ ਦਾ ਹੱਥੀਂ ਆਪਣੇ ਘਰ ਵਸਾਇਆ ਹੋਵੇ, ਅੱਜ ਉਹਦੀਆਂ ਅੰਤਮ ਰਸਮਾਂ ਆਪਣੇ ਹੱਥੀਂ ਕਰਨੀਆਂ ਪੈਣ ਤਾਂ ਉਹ ਬਹੁਤ ਔਖਾ ਹੁੰਦਾ।
ਬਿਲਕੁਲ।
ਇੱਕ ਯਾਰ ਲਈ, ਇੱਕ ਦੋਸਤ ਲਈ ਬਹੁਤ ਅਸਹਿ ਹੋ ਜਾਂਦੀ ਹੈ ਇਹ ਜਿਹੀ ਗੱਲ।
ਹੂੰ।
ਜਗਤਾਰ ਤੇ ਜਸਬੀਰ ਸਰਬਜੀਤ ਨੂੰ ਇਸ ਸਮੇਂ ਬਹੁਤ ਔਖਾ ਸੰਭਾਲਦੇ ਆ, ਕਿਉਂਕਿ ਇਹ ਦੁੱਖ ਛੋਟਾ ਨਹੀਂ, ਪਤੀ ਦਾ ਸਾਇਆ ਸਿਰ ਤੋਂ ਉੱਠ ਜਾਣਾ ਤੇ ਦੂਜੇ ਪਾਸੇ ਧੀ ਦੇ ਸਿਰ ਤੋਂ ਵੀ ਪਿਓ ਦਾ ਸਾਇਆ ਉੱਠ ਗਿਆ ਸੀ। ਜਗਤਾਰ ਤੇ ਜਸਬੀਰ ਨੇ ਸਰਬਜੀਤ ਨੂੰ ਇਹੀ ਕਿਹਾ ਵੀ ਭਾਈ ਤੈਨੂੰ ਵੇਲੇ ਕੁਵੇਲੇ ਜਦੋਂ ਵੀ ਸਾਡੀ ਲੋੜ ਹੈ ਅਸੀਂ ਤੇਰੇ ਲਈ ਹਾਜ਼ਰ ਹਾਂ। ਦੂਜੇ ਪਾਸੇ ਸਰਬਜੀਤ ਦਾ ਜਿਹੜਾ ਪਰਿਵਾਰ, ਪੇਕਾ ਪਰਿਵਾਰ ਹੈ, ਉਹ ਵੀ ਇੱਕ ਗਰੀਬ ਜਿਹਾ ਪਰਿਵਾਰ ਸੀ। ਉਹਨਾਂ ਨੂੰ ਵੀ ਇਹ ਲੱਗਦਾ ਸੀ ਵੀ ਦੁਬਾਰੇ ਕਾਰਜ ਕਰਨਾ ਧੀ ਦਾ ਬਹੁਤ ਔਖਾ। ਪਰ ਫਿਰ ਵੀ ਉਹਨਾਂ ਨੇ ਮਨ ਕਰੜਾ ਕਰਕੇ ਕਿਹਾ ਵੀ ਭਾਈ ਦੇਖ, ਤੇਰੀ ਹਜੇ ਉਮਰ ਕੀ ਹੋਈ ਆ, ਸਾਰੀ ਜ਼ਿੰਦਗੀ ਤੇਰੇ ਸਾਹਮਣੇ ਪਈ ਹੈ, ਵੀ ਆਪਾਂ ਤੇਰਾ ਕਿਤੇ ਹੋਰ ਕਾਰਜ ਕਰ ਦਈਏ। ਤਾਂ ਸਰਬਜੀਤ ਨੇ ਕਿਹਾ ਵੀ ਮੈਨੂੰ ਜਦੋਂ ਪਹਿਲਾਂ ਹੀ ਰਾਸ ਨਹੀਂ ਆਇਆ, ਹੋਰ ਦੁਬਾਰੇ ਕਿੱਥੇ ਰਾਸ ਆਉਣਾ, ਮੇਰੀ ਕਿਸਮਤ 'ਚ ਸ਼ਾਇਦ ਦੁੱਖ ਹੀ ਲਿਖੇ ਸੀ।
ਹੂੰ।
ਵੀ ਨਾਲੇ ਜੇ ਮੈਂ ਕਿਤੇ ਹੋਰ ਵਿਆਹ ਵੀ ਕਰਾਊਂ, ਮੇਰੀ ਧੀ ਨੂੰ ਪਤਾ ਨਹੀਂ ਕੋਈ ਅਪਣਾਊ ਨਹੀਂ ਅਪਣਾਊਗਾ, ਪਤਾ ਨਹੀਂ ਕੋਈ ਕਿਹੋ ਜਿਹਾ ਮਿਲੂਗਾ। ਵੀ ਮੈਂ ਵਿਆਹ ਨਹੀਂ ਕਰਾਉਣਾ, ਮੇਰੇ ਕੋਲ ਥੋੜ੍ਹੀ ਬਹੁਤੀ ਜ਼ਮੀਨ ਹੈ ਭਾਈ, ਵੀ ਬਾਕੀ ਭਾਜੀ ਜਗਤਾਰ ਹੋਰੀ ਉਹ ਮੇਰੇ ਕੋਲ ਹੈਗੇ ਆ, ਦੁੱਖ ਦੇ ਸੁੱਖ ਦੇ ਮੇਰੇ ਉਹ ਖੜ੍ਹਦੇ ਆ, ਅਤੇ ਬਾਕੀ ਮੈਂ ਆਪਦਾ ਕੰਮਕਾਰ ਜਾਣਦੀ ਹਾਂ, ਸਿਲਾਈ ਕਢਾਈ ਦਾ ਤਾਂ ਮੈਂ ਕੱਢ ਲੈਣੀ ਹੈ ਜ਼ਿੰਦਗੀ। ਮੈਨੂੰ ਇਹ ਗੱਲ ਹੀ ਅੱਜ ਕਹਿ ਤਾ, ਦੁਬਾਰਾ ਨਾ ਕਿਹੋ। ਤਾਂ ਹੁਣ ਪਰਿਵਾਰ ਵੀ ਕਿੰਨਾ ਕੁ ਜ਼ੋਰ ਪਾਉਂਦਾ ਇਸ ਗੱਲ 'ਤੇ।
ਹੂੰ।
ਲੰਘਦੇ ਸਮੇਂ ਦੇ ਨਾਲ ਸਰਬਜੀਤ ਆਪਣੀ ਧੀ ਵੱਲ ਦੇਖ ਕੇ ਆਪਣੇ ਆਪ ਨੂੰ ਮਜ਼ਬੂਤ ਕਰਦੀ ਤੇ ਉਹਦਾ ਉਹ ਜ਼ਖਮ ਹੌਲੀ-ਹੌਲੀ ਭਰਨਾ ਵੀ ਸ਼ੁਰੂ ਹੋ ਗਿਆ।
ਹੂੰ।
ਜਦੋਂ ਕਿਤੇ ਲੋੜ ਪੈਂਦੀ ਤਾਂ ਉਹ ਜਗਤਾਰ ਸਿੰਘ ਨੂੰ ਫੋਨ ਕਰਦੀ ਤਾਂ ਜਗਤਾਰ ਹਵਾ ਵਾਂਗੂ ਉੱਥੇ ਆ ਖੜਦਾ। ਜਿਵੇਂ ਪਹਿਲਾਂ ਆਪਣੇ ਯਾਰ ਲਈ ਖੜਦਾ ਸੀ, ਹੁਣ ਉਹਦੇ ਪਰਿਵਾਰ ਲਈ ਉਹਨੇ ਖੜਨਾ ਸ਼ੁਰੂ ਕਰਤਾ। ਪਰ ਕਿਉਂਕਿ ਆਉਣ ਜਾਣਾ ਇੰਨਾ ਹੋ ਗਿਆ, ਜਦੋਂ ਕਿਤੇ ਬਾਹਰ ਅੰਦਰ ਜਾਣਾ ਤਾਂ ਸਰਬਜੀਤ ਨੇ ਜਗਤਾਰ ਨਾਲ ਹੀ ਜਾਣਾ। ਕਿਤੇ ਛੋਟੀ ਬੱਚੀ ਨੇ ਢਿੱਲ ਮੱਸ ਹੋ ਜਾਣੀ ਤਾਂ ਜਗਤਾਰ ਨੇ ਆਪ ਲੈ ਕੇ ਜਾਣੀ।
ਹੂੰ।
ਤਾਂ ਜਗਤਾਰ ਤੇ ਸਰਬਜੀਤ 'ਚ ਨੇੜਤਾ ਬਹੁਤ ਵੱਧ ਗਈ।
ਅੱਛਾ।
ਕਿਉਂਕਿ ਜਗਤਾਰ ਦੀ ਘਰ ਵਾਲੀ ਜਸਬੀਰ ਨੂੰ ਇਹ ਪਤਾ ਸੀ ਵੀ ਇਹ ਪਰਿਵਾਰ ਇਹਦੇ ਬਹੁਤ ਨੇੜੇ ਆ, ਤਾਂ ਕਦੇ ਉਹਨੇ ਵੀ ਸ਼ੱਕ ਨਹੀਂ ਕਰਿਆ।
ਅੱਛਾ।
ਹੁਣ ਵੱਧਦੀ ਨੇੜਤਾ ਦੇ ਨਾਲ ਉਹਨਾਂ ਦਾ ਰਿਸ਼ਤਾ ਹੋਰ ਗੂੜ੍ਹਾ ਹੁੰਦਾ ਗਿਆ।
ਅੱਛਾ।
ਪਰ ਕਦੇ ਵੀ ਇਸ ਰਿਸ਼ਤੇ ਤੇ ਕਿਸੇ ਨੇ ਸਵਾਲ ਨਹੀਂ ਸੀ ਉਠਾਏ।
ਹੂੰ।
ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ ਸੀ। ਸਰਦੀਆਂ ਦੇ ਦਿਨ ਸੀ, ਇੱਕ ਦਿਨ ਬੜੀ ਧੁੰਦ ਸੀ। ਜਗਤਾਰ ਦਾ ਮੁੰਡਾ, ਇਕਲੌਤਾ ਹੀ ਮੁੰਡਾ ਸੀ ਉਹਦਾ, ਉਹ ਬਿਮਾਰ ਪੈ ਗਿਆ।
ਹੂੰ।
ਤਾਂ ਜਗਤਾਰ ਨੇ ਆਪਣੀ ਘਰ ਵਾਲੀ ਨੂੰ ਨਾਲ ਲਿਆ ਤੇ ਉਹਨੂੰ ਦਵਾਈ ਦਵਾਉਣ ਵਾਸਤੇ ਸ਼ਹਿਰ ਜਾਂਦੇ ਆ।
ਅੱਛਾ।
ਉਸ ਦਿਨ ਧੁੰਦ ਕਹਿੰਦੇ ਬਹੁਤ ਸੀ, ਇੰਨੀ ਜ਼ਿਆਦਾ ਧੁੰਦ ਸੀ ਵੀ ਸਾਹਮਣੇ ਕੁਝ ਨਹੀਂ ਸੀ ਦਿਖਦਾ। ਜਦੋਂ ਜਗਤਾਰ ਤੇ ਉਹਦਾ ਪਰਿਵਾਰ ਦਵਾਈ ਲੈ ਕੇ ਪਰਤ ਰਹੇ ਸੀ ਤਾਂ ਜਗਤਾਰ ਦੀ ਗੱਡੀ ਨਹਿਰ 'ਚ ਡਿੱਗ ਜਾਂਦੀ ਹੈ।
ਅੱਛਾ।
ਜਗਤਾਰ ਜਿਵੇਂ ਤਿਵੇਂ ਕੋਸ਼ਿਸ਼ ਕਰਦਾ ਨਹਿਰ 'ਚੋਂ ਨਿਕਲ ਆਉਂਦਾ। ਉਹ ਤੋਂ ਬਾਅਦ ਉਹ ਰੌਲਾ ਪਾਉਂਦਾ, ਫੋਨ ਫਾਨ ਕਰਦਾ ਤਾਂ ਭੀੜ ਇਕੱਠੀ ਹੋ ਜਾਂਦੀ ਉੱਥੇ।
ਅੱਛਾ।
ਉਹ ਉਹਦੇ ਡਿੱਗੀ ਗੱਡੀ ਨੂੰ ਤੇ ਉਹਦੇ ਪਰਿਵਾਰ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਆ, ਪਰ ਕੁਛ ਹੱਥ ਨਹੀਂ ਲੱਗਦਾ। ਜਗਤਾਰ ਲਈ ਇਹ ਦੁੱਖ ਬਹੁਤ ਵੱਡਾ ਸੀ। ਇੱਕ ਪਰਿਵਾਰ ਦਾ ਐਂ ਤੁਰ ਜਾਣਾ ਬਹੁਤ ਵੱਡਾ ਝਟਕਾ ਹੋ ਜਾਂਦਾ ਬੰਦੇ ਲਈ। ਹੱਸਦੀ ਵਸਦੀ ਦੁਨੀਆ ਉੱਜੜ ਗਈ ਉਹਦੀ ਤਾਂ।
ਹੂੰ।
ਕਾਫੀ ਜੱਦੋ-ਜਹਿਦ ਹੁੰਦੀ ਆ, ਗੋਤਾਖੋਰ ਲਾਏ ਜਾਂਦੇ ਨੇ ਤਾਂ ਬੱਚੇ ਦੀ ਤੇ ਉਹਦੀ ਮਾਂ ਦੀ ਲਾਸ਼ ਮਿਲ ਵੀ ਜਾਂਦੀ ਹੈ। ਅੰਤਿਮ ਰਸਮਾਂ ਹੁੰਦੀਆਂ, ਪੇਕਾ ਪਰਿਵਾਰ ਆਉਂਦਾ, ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਆ ਤਾਂ ਉਹ ਜਗਤਾਰ ਨੂੰ ਸੰਭਾਲਦੇ ਆ।
ਹੂੰ।
ਜਗਤਾਰ ਦਾ ਰੋ ਰੋ ਬੁਰਾ ਹਾਲ ਸੀ।
ਹੂੰ।
ਇਸ ਹਾਦਸੇ ਬਾਰੇ ਸੁਣ ਕੇ ਸਾਰੇ ਪਿੰਡ 'ਚ ਦੋ ਦਿਨ ਰੋਟੀ ਨਹੀਂ ਸੀ ਪੱਕੀ, ਕਿਉਂਕਿ ਜਸਵੀਰ ਦਾ ਆਂਢ ਗੁਆਂਢ ਨਾਲ ਪਿੰਡ ਨਾਲ ਅਸਰ ਰਸੂਖ ਵੀ ਬਹੁਤ ਸੀ।
ਹੂੰ।
ਬਹੁਤ ਨਿੱਘੇ ਸੁਭਾਅ ਦੀ ਸੀ ਉਹ।
ਹੂੰ।
ਤੇ ਜਵਾਨ ਕਿਸੇ ਦੀ ਮੌਤ ਹੋ ਜੇ ਪਿੰਡਾਂ 'ਚ ਵੈਸੇ ਹੀ ਸੋਗ ਪੈ ਜਾਂਦਾ।
ਹੂੰ।
ਸਾਰਿਆਂ ਨੂੰ ਇਹ ਲੱਗ ਰਿਹਾ ਸੀ ਵੀ ਜਗਤਾਰ ਤੇ ਤਾਂ ਜਿਵੇਂ ਕੋਈ ਕਹਿਰ ਹੀ ਟੁੱਟ ਗਿਆ। ਇਹਨੇ ਕਰਮਾਂ ਮਾਰੇ ਨੇ ਪਤਾ ਨਹੀਂ ਕਿਹੜੇ ਗਊਆਂ ਦੇ ਵਾੜੇ ਨੂੰ ਅੱਗ ਲਾਈ ਸੀ ਜਿਹੜੀ ਉਹਨੂੰ ਐਡੀ ਵੱਡੀ ਸਜ਼ਾ ਮਿਲੀ ਹੈ।
ਬਿਲਕੁਲ।
ਹੁਣ ਸਮਾਂ ਬੀਤਦਾ ਗਿਆ, ਜਿਵੇਂ ਤਿਵੇਂ ਜਗਤਾਰ ਆਪਣੇ ਆਪ ਨੂੰ ਸੰਭਾਲਦਾ, ਇਸ ਦੁੱਖ ਚੋਂ ਕੱਢਦਾ। ਤਾਂ ਦੂਜੇ ਪਾਸੇ ਜਿਹੜੀ ਸਰਬਜੀਤ ਹੈ ਉਹ ਵੀ ਇਸ ਸਮੇਂ ਜਗਤਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀ ਹੈ।
ਹੂੰ।
ਉਹ ਵੀ ਆਪਣੇ ਪਿੰਡ ਆਪਣੇ ਘਰੇ ਕਿੰਨੇ ਦਿਨ ਨਹੀਂ ਮੁੜੀ।
ਹੂੰ।
ਸਾਰੇ ਰਿਸ਼ਤੇਦਾਰਾਂ ਨੂੰ ਗੱਲ ਨੋਰਮਲ ਲੱਗ ਰਹੀ ਸੀ ਵੀ ਠੀਕ ਹੈ, ਚਲੋ ਕੋਈ ਗੱਲ ਨਹੀਂ, ਇਹ ਪਰਿਵਾਰਾਂ ਦੀ ਆਪਸੀ ਸਾਂਝ ਹੈ, ਜੇ ਇੱਥੇ ਰਹਿ ਵੀ ਲਊ ਤਾਂ ਕੋਈ ਮਾੜੀ ਗੱਲ ਵੀ ਨਹੀਂ।
ਹੂੰ।
ਰਿਸ਼ਤੇਦਾਰ ਆਪੋ ਆਪਣੇ ਘਰੇ ਚਲੇ ਜਾਂਦੇ ਆ, ਪਰ ਸਰਬਜੀਤ ਉੱਥੇ ਕਈ ਦਿਨ ਰੁਕਦੀ ਹੈ।
ਅੱਛਾ।
ਤੇ ਫੇਰ ਆਪਣੇ ਘਰੇ ਪਰਤਦੀ ਹੈ। ਹੁਣ ਦੋ ਕੁ ਮਹੀਨਿਆਂ ਦਾ ਸਮਾਂ ਬੀਤਿਆ ਤਾਂ ਜਗਤਾਰ ਨੇ ਇੱਕ ਦਿਨ ਸਾਰੇ ਰਿਸ਼ਤੇਦਾਰਾਂ ਨਾਲ ਬੈਠ ਕੇ ਸਲਾਹ ਕਰੀ ਵੀ ਮੈਂ ਭਾਈ ਦੂਜਾ ਵਿਆਹ ਕਰਾਉਣਾ ਤੇ ਕਰਾਉਣਾ ਵੀ ਮੈਂ ਸਰਬਜੀਤ ਨਾਲ ਆ।
ਅੱਛਾ।
ਸਾਰੇ ਹੱਕੇ ਬੱਕੇ ਰਹਿ ਗਏ ਵੀ ਇਹਦਾ ਦਿਮਾਗ ਹੱਲ ਗਿਆ। ਦੋ ਮਹੀਨੇ ਹਜੇ ਇਹਦੀ ਘਰ ਵਾਲੀ ਨੂੰ ਤੇ ਇਹਦੇ ਜਵਾਕ ਨੂੰ ਮਰਿਆ ਨੂੰ ਹੋਏ ਨੇ, ਜਿਹਨੂੰ ਇਹ ਭਰਜਾਈ ਕਹਿੰਦਾ ਇਹਦੇ ਨਾਲ ਇਹ ਵਿਆਹ ਕਰਾਉਣ ਨੂੰ ਤੁਰਿਆ ਫਿਰਦਾ।
ਹੂੰ। ਹੂੰ।
ਤਾਂ ਗੱਲ ਅਸਹਿਜ ਹੀ ਲੱਗੀ। ਤਾਂ ਜਗਤਾਰ ਨੇ ਇਹੀ ਹਵਾਲਾ ਦਿੱਤਾ ਵੀ ਮੈਨੂੰ ਵੀ ਦੇਖੋ ਸਾਥ ਦੀ ਲੋੜ ਹੈ, ਇਹਨੂੰ ਵੀ ਸਾਥ ਦੀ ਲੋੜ ਹੈ। ਮੈਂ ਐ ਇਹਦੇ ਘਰੇ ਬੇਗਾਨਿਆਂ ਵਾਂਗੂ ਜਾਂਦਾ ਚੰਗਾ ਨਹੀਂ ਲੱਗਦਾ। ਪਹਿਲਾਂ ਗੱਲ ਹੋਰ ਸੀ, ਮੇਰੀ ਘਰ ਵਾਲੀ ਸੀ, ਮੇਰਾ ਪਰਿਵਾਰ ਸੀ, ਹੁਣ ਤਾਂ ਮੇਰੇ ਤੇ ਵੀ ਇਲਜ਼ਾਮ ਲੱਗਣੇ, ਇਹਦੇ ਤੇ ਵੀ ਲੱਗਣੇ ਆ।
ਹੂੰ।
ਇਹਨੂੰ ਵੀ ਮੈਂ ਇੱਥੇ ਕਿੰਨੇ ਕੁ ਦਿਨ ਰੱਖ ਸਕਦਾ?
ਅੱਛਾ।
ਵੀ ਭਾਈ ਭਲਾਈ ਇਸੇ 'ਚ ਹੀ ਹੈ ਵੀ ਜੇ ਅਸੀਂ ਵਿਆਹ ਕਰਾ ਲਈਏ, ਇੱਕ ਦੂਜੇ ਦਾ ਸਾਥ ਦੇਈਏ, ਅਸੀਂ ਦੋਵੇਂ ਜਾਣੇ ਡੁੱਬਦੀ ਬੇੜੀ ਦੇ ਸਵਾਰ ਹਾਂ, ਇੱਕ ਦੂਜੇ ਦਾ ਸਹਾਰਾ ਲੈ ਲਾਂਗੇ ਤਾਂ ਮਾੜਾ ਵੀ ਕੀ ਹੋ ਜਾਊਗਾ।
ਬਿਲਕੁਲ।
ਕਈਆਂ ਨੂੰ ਇਹ ਗੱਲ ਚੰਗੀ ਲੱਗੀ, ਕਈਆਂ ਨੂੰ ਗੱਲ ਇਹ ਬੁਰੀ ਲੱਗੀ।
ਹੂੰ।
ਪਰ ਇਸ ਗੱਲ ਦਾ ਸਭ ਤੋਂ ਜ਼ਿਆਦਾ ਵਿਰੋਧ ਜਗਤਾਰ ਦੇ ਸਾਲੇ ਨੇ ਕਰਿਆ।
ਅੱਛਾ।
ਉਹ ਕਹਿੰਦਾ ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਸਾਡੀ ਭੈਣ ਮੁੱਕੀ ਨੂੰ ਹਜੇ ਥੋੜ੍ਹਾ ਦਿਨ ਹੀ ਹੋਏ ਨੇ ਤੇ ਤੂੰ ਵਿਆਹ ਕਰਾਉਣ ਦੀ ਗੱਲ ਕਰਦਾ, ਪੈਸਾ ਟਕਾ ਤੇਰੇ ਕੋਲੇ, ਘਰ 'ਚ ਨੌਕਰ ਚਾਕਰ ਨੇ, ਤੈਨੂੰ ਲੋੜ ਕੀ ਹੈ ਤੀਵੀਂ ਦੀ?
ਅੱਛਾ।
ਪਰ ਜਗਤਾਰ ਨਹੀਂ ਮੰਨਦਾ। ਉਹ ਕਹਿੰਦਾ ਮੈਂ ਤਾਂ ਵਿਆਹ ਕਰਾਊਂਗਾ ਹੀ ਕਰਾਊਂਗਾ ਭਾਈ।
ਹੂੰ। ਅੱਛਾ।
ਕਾਫੀ ਬਹਿਸਬਾਜ਼ੀ ਹੁੰਦੀ ਹੈ, ਪਰ ਜਗਤਾਰ ਆਪਣੀ ਗੱਲ ਤੋਂ ਪਿੱਛੇ ਨਹੀਂ ਮੁੜਦਾ। ਉਹ ਕਹਿੰਦਾ ਜਿਹਨੇ ਮੇਰੇ ਨਾਲ ਵਰਤਣਾ ਵਰਤੋ, ਜਿਹਨੇ ਮੇਰੇ ਆਉਣਾ ਆਓ, ਜਿਹਨੇ ਮੇਰੇ ਬਾਰੇ ਜੋ ਸੋਚਣਾ ਹੈ ਸੋਚੋ, ਪਰ ਮੈਂ ਇਹ ਕੰਮ ਕਰਕੇ ਰਹੂੰਗਾ।
ਅੱਛਾ। ਅੱਛਾ।
ਤਾਂ ਹੁਣ ਬੋਲ ਵੀ ਕੋਈ ਕੀ ਸਕਦਾ ਸੀ, ਕਰ ਵੀ ਕੋਈ ਕੀ ਸਕਦਾ ਸੀ।
ਹੂੰ।
ਜਿਨ੍ਹਾਂ ਦੀ ਕੁੜੀ ਸੀ ਉਹਨਾਂ ਦੀ ਮਰ ਮਿਟੀ ਸੀ, ਉਹਨਾਂ ਨੂੰ ਦੁੱਖ ਸੀਗਾ ਸ਼ਾਇਦ ਇਹਨੂੰ ਨਹੀਂ ਹੋਣਾ।
ਬਿਲਕੁਲ। ਹੂੰ।
ਪਰ ਹੁਣ ਕੋਈ ਕਰ ਵੀ ਕੀ ਸਕਦਾ ਸੀ। ਜਿਨ੍ਹਾਂ ਦੀ ਕੁੜੀ ਤੁਰ ਗਈ ਸੀ, ਉਹ ਕੁੜੀ ਦੇ ਤੁਰ ਜਾਣ ਨਾਲ ਉੱਥੋਂ ਉਹਨਾਂ ਦੀ ਸਾਂਝ ਵੀ ਖਤਮ ਹੋ ਗਈ। ਉਹਨਾਂ ਦਾ ਜ਼ੋਰ ਹੀ ਕੀ ਰਹਿ ਗਿਆ ਸੀ ਜਗਤਾਰ ਤੇ ਹੁਣ।
ਬਿਲਕੁਲ।
ਉਹਨੇ ਆਪਣੀ ਜ਼ਿੱਦ ਪੁਗਾਈ ਤੇ ਸਰਬਜੀਤ ਨਾਲ ਵਿਆਹ ਕਰਾ ਲਿਆ।
ਹੂੰ।
ਹੁਣ ਜਿਹੜਾ ਜਗਤਾਰ ਦਾ ਸਾਲਾ ਹੈ, ਉਹਨੂੰ ਇਹ ਗੱਲ ਚੁੱਭ ਰਹੀ ਸੀ, ਉਹਨੂੰ ਇਹ ਗੱਲ ਹਜਮ ਨਹੀਂ ਸੀ ਹੋ ਰਹੀ ਵੀ ਦੋ ਕੁ ਮਹੀਨਿਆਂ 'ਚ ਇਹੋ ਜਿਹਾ ਕੀ ਹੋ ਗਿਆ ਜਿਹੜਾ ਇਹ ਇਸ ਜਨਾਨੀ ਨਾਲ ਵਿਆਹ ਕਰਾਉਣ ਨੂੰ ਤਿਆਰ ਹੋ ਗਿਆ ਤੇ
ਅੱਛਾ। ਵੀ ਇਹਨੇ ਆ ਮੇਰੀ ਭੈਣ ਦਾ ਦੁੱਖ ਹੀ ਨਹੀਂ ਮਨਾਇਆ।
ਇਹਨੇ ਮੇਰੀ ਭੈਣ ਦਾ ਦੁੱਖ ਹੀ ਨਹੀਂ ਮਨਾਇਆ। ਕਿਉਂਕਿ ਜਿੱਥੇ ਦੋਵਾਂ ਜਾਣਿਆਂ 'ਚ ਜਗਤਾਰ ਤੇ ਉਹਦੀ ਪਤਨੀ ਜਸਵੀਰ 'ਚ ਇੰਨਾ ਪਿਆਰ ਸੀ, ਉਹਦੇ ਚਲੇ ਜਾਣ ਦੇ ਬਾਅਦ ਇੱਕ ਬੰਦਾ ਵਿਆਹ ਦਾ ਫੈਸਲਾ ਲਵੇ, ਇਹ ਸ਼ਾਇਦ ਬਹੁਤਿਆਂ ਨੂੰ ਗੱਲ ਸਹੀ ਨਹੀਂ ਲੱਗਦੀ ਹੋਊਗੀ, ਤੇ ਜਿਨ੍ਹਾਂ ਦੀ ਕੁੜੀ ਚਲੀ ਜਾਵੇ ਉਹਨਾਂ ਲਈ ਤਾਂ ਇਹ ਗੱਲ ਹੋਰ ਵੀ ਵੱਡੀ ਆ। ਤਾਂ ਜਗਤਾਰ ਦਾ ਸਾਲਾ ਪੁਲਿਸ ਕੋਲ ਜਾਂਦਾ, ਉਹ ਪੁਲਿਸ ਨੂੰ ਦੱਸਦਾ ਵੀ ਦੋ ਕੁ ਮਹੀਨੇ ਪਹਿਲਾਂ ਮੇਰੀ ਭੈਣ ਦੀ ਇੱਕ ਹਾਦਸੇ 'ਚ ਮੌਤ ਹੋ ਗਈ ਸੀ, ਪਰ ਉਸ ਵਕਤ ਮੈਨੂੰ ਇਹ ਹਾਦਸਾ ਹੀ ਲੱਗਿਆ ਸੀ, ਪਰ ਮੈਨੂੰ ਹੁਣ ਇਹ ਲੱਗਦਾ ਵੀ ਮੇਰੇ ਜੀਜੇ ਨੇ ਵਿਆਹ ਕਰਾਇਆ ਦੂਜਾ, ਮੈਨੂੰ ਹੁਣ ਇਹ ਲੱਗਦਾ ਵੀ ਇਹ ਕੋਈ ਹਾਦਸਾ ਨਹੀਂ ਸੀ, ਇਹ ਇੱਕ ਕਤਲ ਹੈ ਜਿਹੜਾ ਮੇਰੇ ਜੀਜੇ ਨੇ ਕਰਿਆ ਮੇਰੀ ਭੈਣ ਦਾ, ਤੇ ਇਹਨੂੰ ਇੱਕ ਹਾਦਸੇ ਦਾ ਰੂਪ ਦਿੱਤਾ ਉਹਨੇ।
ਅੱਛਾ। ਅੱਛਾ।
ਜਗਤਾਰ ਪੁਲਿਸ ਨੂੰ ਦੱਸਦਾ ਵੀ ਮੇਰੇ ਤੋਂ ਬਿਨਾਂ ਵੀ ਪਿੰਡ ਦੇ ਕਾਫੀ ਲੋਕ ਇਹੋ ਜਿਹੇ ਨੇ ਜਿਹੜੇ ਇਹਨਾਂ ਦੇ ਰਿਸ਼ਤੇ ਤੇ ਤੇ ਇਸ ਹਾਦਸੇ ਤੇ ਸਵਾਲ ਉਠਾਉਂਦੇ ਨੇ। ਪੁਲਿਸ ਨੂੰ ਕਲੂ ਮਿਲਦਾ ਥੋੜ੍ਹਾ ਜਿਹਾ ਵੀ ਠੀਕ ਹੈ, ਜੇ ਗੱਲਬਾਤ ਚੱਲ ਹੀ ਰਹੀ ਹੈ ਤਾਂ ਕੋਈ ਗੱਲ ਤਾਂ ਹੋਊਗੀ। ਪੁਲਿਸ ਆਪਣੀ ਛਾਣਬੀਣ ਕਰਦੀ ਆ, ਉਹ ਜਗਤਾਰ ਸਿੰਘ ਤੋਂ ਪੁੱਛਗਿੱਛ ਕਰਦੀ ਹੈ ਤਾਂ ਜਗਤਾਰ ਦਾ ਉਹੀ ਜਵਾਬ ਹੁੰਦਾ ਵੀ ਭਾਈ ਇਹਨੂੰ ਸਹਾਰੇ ਦੀ ਲੋੜ ਸੀ, ਮੈਨੂੰ ਵੀ ਸਹਾਰੇ ਦੀ ਲੋੜ ਸੀ, ਅਸੀਂ ਵਿਆਹ ਕਰਾ ਲਿਆ, ਮਾੜੀ ਵੀ ਗੱਲ ਕੀ ਹੈ।
ਹੂੰ।
ਜਗਤਾਰ ਨਾਲ ਗੱਲ ਕਰਕੇ ਪੁਲਿਸ ਨੂੰ ਲੱਗਦਾ ਵੀ ਇਹਦੀ ਵੀ ਗੱਲ ਠੀਕ ਹੈ, ਕੋਈ ਗਲਤ ਗੱਲ ਨਹੀਂ ਹੋ ਸਕਦੀ। ਉਹ ਵਿੱਚ ਹੀ ਇਨਵੈਸਟੀਗੇਸ਼ਨ ਛੱਡ ਦਿੰਦੀ ਹੈ। ਤਾਂ ਜਗਤਾਰ ਦਾ ਸਾਲਾ ਇਸ ਗੱਲ ਤੋਂ ਖੁਸ਼ ਨਹੀਂ ਹੋਇਆ। ਉਹਨੇ ਅੱਗੇ ਅਫਸਰਾਂ ਕੋਲ ਪਹੁੰਚ ਕੀਤੀ ਤੇ ਅਫਸਰਾਂ ਨੂੰ ਕਿਹਾ ਵੀ ਭਾਵੇਂ ਇਹ ਸੜਕ ਹਾਦਸਾ ਹੀ ਸੀ, ਪਰ ਇਹਦੀ ਚੰਗੀ ਤਰ੍ਹਾਂ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਉਹ ਵੀ ਅਸਰ ਰਸੂਖ ਵਾਲਾ ਬੰਦਾ ਸੀ, ਪੈਸੇ ਵਾਲਾ ਬੰਦਾ ਸੀ।
ਹੂੰ। ਹੂੰ।
ਪੁਲਿਸ ਨੇ ਇੱਕ ਸਪੈਸ਼ਲ ਟੀਮ ਬਣਾਈ, ਇਸ ਮਾਮਲੇ ਦੀ ਇਨਵੈਸਟੀਗੇਸ਼ਨ ਹੋਈ। ਪੁਲਿਸ ਨੇ ਜਗਤਾਰ ਦੀ ਤੇ ਸਰਬਜੀਤ ਕੌਰ ਦੀ ਕਾਲ ਡਿਟੇਲਾਂ ਚੈੱਕ ਕਰੀਆਂ ਤਾਂ ਉਹਨਾਂ ਕਾਲ ਡਿਟੇਲਾਂ 'ਚ ਇਹ ਨਿਕਲ ਕੇ ਸਾਹਮਣੇ ਆਇਆ ਵੀ ਜਸਵੀਰ ਦੀ ਮੌਤ ਤੋਂ ਪਹਿਲਾਂ ਵੀ ਕਾਫੀ ਲੰਮਾ ਸਮਾਂ ਇਹਨਾਂ ਦੀ ਗੱਲ ਹੁੰਦੀ ਰਹਿੰਦੀ ਸੀ।
ਅੱਛਾ। ਅੱਛਾ।
ਪੁਲਿਸ ਨੂੰ ਹੁਣ ਸ਼ੱਕ ਹੋਣਾ ਸ਼ੁਰੂ ਹੋ ਗਿਆ।
ਅੱਛਾ।
ਉਹਨਾਂ ਨੇ ਹੋਰ ਇਨਵੈਸਟੀਗੇਸ਼ਨ ਕਰੀ, ਪੁੱਛਗਿੱਛ ਕਰੀ। ਹੁਣ ਪੁਲਿਸ ਦੇ ਹੱਥ ਥੋੜ੍ਹੇ ਬਹੁਤੇ ਸਬੂਤ ਲੱਗ ਗਏ ਸੀ। ਉਹਨਾਂ ਨੇ ਜਦੋਂ ਜਗਤਾਰ ਤੋਂ ਤੇ ਸਰਬਜੀਤ ਤੋਂ ਸਖਤੀ ਨਾਲ ਪੁੱਛਗਿੱਛ ਕਰੀ ਤਾਂ ਜਗਤਾਰ ਸਿੰਘ ਸਾਰਾ ਕੁਝ ਸੱਚ ਦੱਸ ਬੈਠਾ।
ਅੱਛਾ।
ਤਾਂ ਪੁਲਿਸ ਨੂੰ ਜਗਤਾਰ ਸਿੰਘ ਦੱਸਦਾ ਵੀ ਮੈਂ ਜਦੋਂ ਇਹਦੇ ਕੋਲ ਜਾਂਦਾ ਸੀ, ਸਰਬਜੀਤ ਕੋਲ, ਮੈਨੂੰ ਇਹਦੇ ਨਾਲ ਹਮਦਰਦੀ ਹੋਈ, ਮੈਂ ਇਹਦਾ ਸਾਥ ਦਿੱਤਾ ਤੇ ਉਸ ਹਮਦਰਦੀ ਦੇ ਦੌਰਾਨ ਹੀ ਮੈਨੂੰ ਪਤਾ ਨਹੀਂ ਲੱਗਿਆ ਵੀ ਮੈਨੂੰ ਇਹਦੇ ਨਾਲ ਇੰਨੀ ਜ਼ਿਆਦਾ ਨੇੜਤਾ ਹੋ ਗਈ, ਇੰਨੀ ਜ਼ਿਆਦਾ ਮੁਹੱਬਤ ਹੋ ਗਈ। ਫਿਰ ਉਹ ਅੱਗੇ ਕਹਿੰਦਾ ਵੀ ਮੈਨੂੰ ਪਤਾ ਨਹੀਂ ਲੱਗਿਆ ਮੈਂ ਕਦੋਂ ਇਸ ਵਹਿਣ 'ਚ ਬਹਿ ਗਿਆ ਤੇ ਮੈਨੂੰ ਮੇਰੇ ਘਰ ਵਾਲੀ ਇਸ ਰਾਹ ਦਾ ਰੋੜਾ ਲੱਗਣ ਲੱਗੀ।
ਅੱਛਾ।
ਮੈਂ ਫਿਰ ਉਹਨੂੰ ਵਿੱਚੋਂ ਹਟਾਉਣ ਦੀ ਠਾਣ ਲਈ।
ਹੂੰ।
ਤੇ ਇਹ ਸੱਚੀ ਇੱਕ ਹਾਦਸਾ ਨਹੀਂ, ਇਹ ਇੱਕ ਕਤਲ ਆ ਜਿਹੜਾ ਮੈਂ ਕਰਿਆ ਮੇਰੇ ਘਰ ਵਾਲੀ ਦਾ ਤੇ ਮੇਰੇ ਬੱਚੇ ਦਾ।
ਓਹੋ।
ਜਗਤਾਰ ਤੇ ਸਰਬਜੀਤ ਦੇ ਬਿਆਨਾਂ ਦੇ ਆਧਾਰ ਤੇ ਤੇ ਕੁਝ ਹੱਥ ਲੱਗੇ ਸਬੂਤਾਂ ਦੇ ਆਧਾਰ ਤੇ ਪੁਲਿਸ ਇਹਨਾਂ ਦੋਨਾਂ ਖਿਲਾਫ ਮੁਕੱਦਮਾ ਦਰਜ ਕਰਦੀ ਹੈ ਤੇ ਚੱਲਦੀ ਸੁਣਵਾਈ ਦੇ ਬਾਅਦ ਦੋਵੇਂ ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਹੋ ਜਾਂਦੀ ਹੈ।
ਹਾਂਜੀ, ਇਹ ਇੱਕ ਸੱਚੀ ਦੁਖਦਾਇਕ ਘਟਨਾ। ਕਈ ਵਾਰ ਅਸੀਂ ਕਿਸੇ ਨਾਲ ਹਮਦਰਦੀ ਕਰਦੇ ਕਰਦੇ ਉਹਦੇ ਨਾਲ ਅਜਿਹਾ ਰਿਸ਼ਤਾ ਬਣਾ ਲੈਂਦੇ ਹਾਂ ਤੇ ਉਸ ਰਿਸ਼ਤੇ ਦੇ ਵਿੱਚੋਂ ਨਿਕਲ ਨਹੀਂ ਸਕਦੇ। ਇਨਸਾਨ ਕਈ ਵਾਰ ਨਜਾਇਜ਼ ਰਿਸ਼ਤਿਆਂ ਨੂੰ ਬਚਾਉਣ ਲਈ ਜਾਂ ਨਜਾਇਜ਼ ਰਿਸ਼ਤਿਆਂ ਨੂੰ ਜਾਇਜ਼ ਰੂਪ ਦੇਣ ਲਈ ਆਪਣੇ ਪਰਿਵਾਰ ਆਪਣੇ ਹੱਥੀਂ ਉਜਾੜ ਲੈਂਦੇ ਆ ਤੇ ਇਹ ਕਰਦੇ ਸਮੇਂ ਉਹਨਾਂ ਨੂੰ ਇਹ ਵੀ ਅਹਿਸਾਸ ਨਹੀਂ ਹੁੰਦਾ ਕਿ ਅਸੀਂ ਜਿੰਨਾ ਵੱਡਾ ਮਰਜ਼ੀ ਗੁਨਾਹ ਕਰ ਲਈਏ, ਪੁਲਿਸ ਦੇ ਹੱਥ ਬਹੁਤ ਲੰਬੇ ਹੁੰਦੇ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਸਾਂਝੀਆਂ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਪਣਪ ਰਹੇ ਰਿਸ਼ਤਿਆਂ ਬਾਰੇ ਜਾਗਰੂਕ ਕਰਨਾ। ਜਗਤਾਰ ਨੇ ਆਪਣੀ ਸਾਰੀ ਉਮਰ ਵਧੀਆ ਕੱਢ ਕੇ ਆਖਰ ਦੇ ਵਿੱਚ ਜੋ ਇਹ ਘਟੀਆ ਕੰਮ ਕੀਤਾ, ਉਹਦੀ ਸਜ਼ਾ ਉਹਨੂੰ ਪੂਰੀ ਉਮਰ ਜੇਲ੍ਹ ਦੇ ਵਿੱਚ ਬੈਠ ਕੇ ਭੁਗਤਣੀ ਪਊਗੀ।
ਸੋ ਦਰਸ਼ਕੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੀ ਵੀ ਕੋਈ ਐਸੀ ਕਹਾਣੀ ਆ ਤਾਂ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਜਾਂ ਇੰਸਟਾਗ੍ਰਾਮ ਤੇ ਮੈਸੇਜ ਜ਼ਰੂਰ ਕਰ ਸਕਦੇ ਹੋ ਜੀ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਦੇਖਦੇ ਰਹੋ ਜ਼ਿੰਦਗੀ ਨਾਮਾ। ਧੰਨਵਾਦ।